20 ਵਾਲਿਆਂ ਦੇ, ਫਿਰ 5 ਵਾਲਿਆਂ ਦੇ, ਹੁਣ ਤਾਂ ਕਿੱਲੇ ਕਿੱਲੇ ਵਾਲਿਆਂ ਦੇ ਵੀ ਘਰੇ ਭਈਆ ਸੀਗਾ ਪਹਿਲਾਂ। ਹੁਣ ਭਈਏ ਸਿਆਣੇ ਹੋ ਗਏ, ਭਈਆਂ ਨੇ ਕੰਮ ਚਲਾ ਲਿਆ, ਆਪਾਂ ਨੂੰ ਕਰਤੇ ਤੋਰੀ ਫੁਲਕੇ ਜੋਗੇ ਬਹਿਸ। ਵਾਲੇ ਜਿਹੜੇ ਬੰਦੇ ਜਿਨ੍ਹਾਂ ਨੇ ਚਲੋ ਹਰਾ ਪੱਠਾ ਬੀਜ ਰੱਖਿਆ, ਉਹਨਾਂ ਤਾਂ ਬਾਈ ਚਲੋ ਹੱਦ ਹੀ ਲੱਥੀ ਪਈ ਆ, ਕਿਉਂਕਿ ਊਂ ਤਾਂ ਸਿੱਟ ਨਹੀਂ ਸਕਦੇ, ਆਪਣੇ 'ਚ ਓਨਾ ਜ਼ੋਰ ਹੈ ਨਹੀਂਗਾ। ਤੇ ਲੋਕਾਂ ਨੇ ਕੀ ਕਰ ਰੱਖਿਆ, ਸਿੱਧਾ ਖੇਲਾਂ 'ਚ ਸੁੱਟ ਦਿੰਦੇ ਆ। ਬੱਕਰੀਆਂ ਚਾਰਦੇ ਆ, ਉਹਨਾਂ ਵਾਸਤੇ ਵਿਸ਼ੇਸ਼ ਵੀਡੀਓ ਆ ਬਾਈ, ਕਿਉਂਕਿ ਅੱਜ ਕੱਲ੍ਹ ਬਾਈ ਤੁਹਾਨੂੰ ਪਤਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਵੀਡੀਓ ਤੁਹਾਨੂੰ ਬਾਈ ਨਾ ਇੱਕ ਪਾਣੀ ਵਾਲੇ ਵਿਸ਼ੇ ਤੇ ਪਾਉਣੀ ਹੈ, ਜਿਹੜਾ ਪਾਣੀ ਨਾ ਜਿਹੜੇ ਵੀਰ ਚਾਰਦੇ ਆ, ਕੱਲ੍ਹ ਤੁਹਾਨੂੰ ਰੀਲ ਵੀ ਪਾਈ ਸੀ, ਲਾਈਵ 'ਚ ਵੀ ਆਖਿਆ, ਜਿਹੜੇ ਵੀਰ ਨਾ ਬੱਕਰੀਆਂ ਚਾਰਦੇ ਆ। ਸੋ ਆਜੋ ਨਾਲ ਨਾਲ ਕੰਮ ਵੀ ਕਰਦੇ ਆ। ਜਿਹੜੇ ਵੀਰ ਬੱਕਰੀਆਂ ਚਾਰਦੇ ਆ, ਉਹਨਾਂ ਵਾਸਤੇ ਵਿਸ਼ੇਸ਼ ਵੀਡੀਓ ਆ ਬਾਈ, ਕਿਉਂਕਿ ਅੱਜ ਕੱਲ੍ਹ ਬਾਈ ਤੁਹਾਨੂੰ ਪਤਾ ਕੋਈ ਜੀਰੀ ਲਾਈ ਬੈਠਾ ਹਨਾ, ਜਾਂ ਕੋਈ ਫੱਕ ਫੁੱਕ ਵੀ ਲਾਈ ਬੈਠੇ ਆ, ਜਿਵੇਂ ਉਹ 'ਚ ਵੀ ਮਾੜੀ ਮੋਟੀ ਰੇਹ ਸਪਰੇਅ ਵਾਲਾ ਪਾ ਆਂਦਾ, ਖੇਲ 'ਚ ਵੀ ਬਰਾਬਰ ਜਾਈ ਜਾਊਗੀ। ਖਾਸ ਕਰਕੇ ਮੱਕੀ ਤੇ ਚਰੀ ਵਾਲੇ ਬੰਦੇ ਜਿਹੜੇ, ਚਲੋ ਮੱਕੀ ਵਾਲੇ ਜਿਹੜੇ ਬੰਦੇ ਜਿਨ੍ਹਾਂ ਨੇ ਚਲੋ ਹਰਾ ਪੱਠਾ ਬੀਜ ਰੱਖਿਆ, ਉਹਨਾਂ ਤਾਂ ਬਾਈ ਚਲੋ ਹੱਦ ਹੀ ਲੱਥੀ ਪਈ ਆ, ਕਿਉਂਕਿ ਊਂ ਤਾਂ ਸਿੱਟ ਨਹੀਂ ਸਕਦੇ, ਆਪਣੇ 'ਚ ਓਨਾ ਜ਼ੋਰ ਹੈ ਨਹੀਂਗਾ। ਤੇ ਲੋਕਾਂ ਨੇ ਕੀ ਕਰ ਰੱਖਿਆ, ਸਿੱਧਾ ਖੇਲਾਂ 'ਚ ਸੁੱਟ ਦਿੰਦੇ ਆ। ਜਦੋਂ ਬਾਈ ਖੇਲਾਂ 'ਚ ਸੁੱਟ ਦਿੰਦੇ ਆ, ਉਹ ਕਈ ਵਾਰੀ ਲਾਈਟ ਜਾ ਵੜਦੀ ਆ, ਕਈ ਵਾਰੀ ਖੁਰ ਜਾਂਦੀ ਆ, ਕਈ ਵਾਰੀ ਨਹੀਂ ਖੁਰਦੀ। ਤੇ ਜਾਨਵਰ ਦਾ ਕੀ ਆ, ਜਾਨਵਰ ਤਾਂ ਹੁੰਦਾ ਬਾਈ ਸਿੱਧਾ ਜਮਾ ਹਨਾ, ਇਹਨੂੰ ਤਾਂ ਜਿੱਥੇ ਭੁੱਖ ਤੇ ਇਹਦੀ ਮਿਟਣੀ ਆ, ਉੱਥੇ ਇਹਨੇ ਭੱਜ ਜਾਣਾ। ਆਜੋ ਪੁੱਤ, ਆਜੋ। ਉੱਥੇ ਇਹਨੇ ਭੱਜ ਜਾਣਾ। ਉਦੋਂ ਬਾਅਦ ਕੀ ਆ, ਨੁਕਸਾਨ ਕਿਹਦਾ? ਨੁਕਸਾਨ ਆਪਣਾ। ਜਦੋਂ ਵੀ ਬਾਈ ਕਿਤੇ ਤੁਸੀਂ ਬੱਕਰੀਆਂ ਚਾਰਨ ਜਾਂਦੇ ਆ, ਸਭ ਤੋਂ ਪਹਿਲਾਂ ਤਾਂ ਬੱਕਰੀਆਂ ਦੀ ਪਾਣੀ ਦੀ ਪੂਰਤੀ ਘਰੋਂ ਪੂਰੀ ਕਰਕੇ ਲੈ ਕੇ ਜਾਓ, ਠੀਕ ਹੈ? ਘਰੋਂ ਪੂਰੀ ਕਰਕੇ ਲੈ ਕੇ ਜਾਓ ਤਾਂ ਕਿ ਬੱਕਰੀਆਂ ਹੋ ਸਕੇ ਅੱਧ ਦੁਪਹਿਰ ਤੱਕ ਪਾਣੀ ਨਾ ਹੀ ਮੰਗਣ। ਉਸ ਤੋਂ ਬਾਅਦ ਕੀ ਆ, ਆਪਾਂ ਨੂੰ ਪਤਾ ਹੁੰਦਾ, ਆਪਾਂ ਕਿਤੇ ਬੱਕਰੀਆਂ ਜੇ ਕੋਈ ਵੀਰ ਚਾਰਦਾ ਨਾ, ਉਹ ਬਿਠਾ ਲੈਂਦੇ ਆ ਦੁਪਹਿਰੇ। ਜਦੋਂ ਉਹਨਾਂ ਨੇ ਬੱਕਰੀ ਬਿਠਾ ਲਈ ਬਾਈ, ਉਸ ਤੋਂ ਬਾਅਦ ਉਹਨਾਂ ਕੋਲ ਟਾਈਮ ਹੁੰਦਾ, ਜਦੋਂ ਉਹਨਾਂ ਨੇ ਉਠਾਉਣਾ ਹੁੰਦਾ, ਉਹਨਾਂ ਨੂੰ ਪਤਾ ਵੀ ਹਾਂ ਯਾਰ ਬੱਕਰੀ ਹੁਣ ਪਾਣੀ ਧਾਣੀ ਪੀਊਗੀ, ਜਾਂ ਅਗਲਾ ਪਾਣੀ ਧਾਣੀ ਵਾਲੀ ਥਾਂ ਬਿਠਾਉਂਦਾ ਹੈ, ਉਦੋਂ ਬਾਈ ਕੁਛ ਨਾ ਕਰਿਆ ਕਰੋ, ਜ਼ਿਮੀਂਦਾਰ ਭਾਈ ਕੋਲੋਂ ਪੁੱਛ ਲਿਆ ਕਰੋ। ਜਿਹੜੇ ਵੀਰ ਦਾ ਵਾਹਣ ਹੋਵੇ ਹਨਾ, ਉਹ ਤੋਂ ਪੁੱਛ ਲਿਆ ਕਰੋ ਵੀ ਜੇ ਨਾ ਉੱਥੇ ਹੈ ਨਹੀਂਗਾ ਬਾਈ, ਉੱਥੇ ਆਪ ਖੇਲ 'ਚ ਨਿਗਾਹ ਮਾਰ ਲਓ। ਜੇ ਖੇਲ 'ਚ ਨਿਗਾਹ ਸੋਥੋਂ ਨਹੀਂ ਵੱਜਦੀ, ਅਗਲੇ ਦੇ ਘਰ ਤੱਕ ਜਾ ਵੜੋ, ਕਿੱਡੀ ਕੁ ਗੱਲ ਹੁੰਦੀ ਆ। ਫੋਨ ਹੈਗੇ ਅੱਜ ਕੱਲ੍ਹ, ਫੋਨ ਪੁੱਛ ਲਓ ਲਾ ਕੇ ਵੀ ਬਾਈ ਯਾਰ ਇਹ 'ਚ ਖੇਲ 'ਚ ਅਸੀਂ ਜਾਨਵਰਾਂ ਨੂੰ ਪਾਣੀ ਪਿਆਉਣਾ ਹੈ, ਵੀ ਤੂੰ ਰੇਹ ਰੂ ਤਾਂ ਨਹੀਂ ਪਾਈ ਕਿਤੇ ਯੂਰੀਆ ਵਗੈਰਾ, ਕਿਉਂ ਯੂਰੀਆ ਬਈ ਦੱਖ ਤਾਂ ਦਿੰਦੀ ਨਹੀਂ ਪਾਣੀ 'ਚ। ਤੇ ਜਿਹੜੇ ਪੁਰਾਣੇ ਬਜ਼ੁਰਗ ਆਪਣੇ, ਉਹ ਸਿਰਫ ਐਂ ਸੋਚਦੇ ਆ ਕੀ ਹੁੰਦਾ ਪਿਆ ਭਰਾ, ਅੱਜ ਤੱਕ ਪਿਆਉਂਦੇ ਹੀ ਆਏ ਆ। ਤੇ ਉਹ ਮੈਂ ਬਾਪੂ ਜੀ ਹੋਣਾਂ ਨੂੰ ਕਹਿਣਾ ਚਾਹੁੰਦਾ, ਬਾਪੂ ਜੀ, ਪਹਿਲਾਂ ਜਿਹੜਾ ਸੋਡੇ ਵਾਲਾ ਜ਼ਮਾਨਾ ਸੀ, ਸੋਡਾ ਜ਼ਮਾਨਾ ਸੀ, ਮਿਹਨਤੀ ਹੱਥੀਂ ਕੰਮ ਕਰਦੇ ਸੀ। ਜਿਹੜੀ ਸਾਡੀ ਪੀੜ੍ਹੀ ਆ ਗਈ, ਸਾਡੀ ਪੀੜ੍ਹੀ ਦੇ 80% ਲੋਕਾਂ ਦੇ ਹੱਥ ਟੁੱਟ ਗਏ, ਕਿਉਂਕਿ ਜਦੋਂ ਸਾਡੇ ਕੋਲੇ ਇੱਥੇ 8-10 ਕਿੱਲੇ ਪੈਲੀ ਹੁੰਦੀ ਆ ਤੇ 5-7 ਕਿੱਲੇ ਵਾਲੀ ਪੈਲੀ ਹੁੰਦੀ ਆ, ਅਸੀਂ ਰੀਸਾਂ ਕਰਨ ਲੱਗ ਜਾਂਦੇ 200-200 ਕਿੱਲੇ ਵਾਲੇ ਦੀਆਂ, ਠੀਕ ਆ, ਉਹਨਾਂ ਦੀਆਂ ਰੀਸਾਂ ਕਰਨ ਲੱਗ ਜਾਂਦੇ ਆ। ਜਿਵੇਂ ਭਈਆ ਜਨਤਾ ਸੀਗੀ, ਸਭ ਤੋਂ ਪਹਿਲਾਂ ਵੱਡੇ ਮਾਲਕਾਂ ਨੇ ਲੈ ਕੇ ਵਾਹੀ ਸੀ, 200 ਕਿੱਲੇ ਵਾਲੇ ਤੋਂ 100 ਕਿੱਲੇ ਤੇ ਭਈਆ ਜਨਤਾ ਆਈ। ਉਸ ਤੋਂ ਬਾਅਦ ਆਈ ਜਨਤਾ 50 ਕਿੱਲੇ ਵਾਲਿਆਂ ਦੇ, ਫਿਰ 20 ਵਾਲਿਆਂ ਦੇ, ਫਿਰ 5 ਵਾਲਿਆਂ ਦੇ, ਹੁਣ ਤਾਂ ਕਿੱਲੇ ਕਿੱਲੇ ਵਾਲਿਆਂ ਦੇ ਵੀ ਘਰੇ ਭਈਆ ਸੀਗਾ ਪਹਿਲਾਂ। ਹੁਣ ਭਈਏ ਸਿਆਣੇ ਹੋ ਗਏ, ਭਈਆਂ ਨੇ ਕੰਮ ਚਲਾ ਲਿਆ, ਆਪਾਂ ਨੂੰ ਕਰਤੇ ਤੋਰੀ ਫੁਲਕੇ ਜੋਗੇ ਬਹਿਸ। ਆਪਾਂ ਹੁਣ ਆਹ ਗੱਲ ਕਹਿਣ ਜੋਗੇ ਰਹਿ ਗਏ ਬਾਈ ਤੋਰੀ ਫੁਲਕਾ ਚੱਲੀ ਜਾਂਦਾ। ਤੇ ਬਾਈ ਜਿਹੜਾ ਤੋਰੀ ਫੁਲਕਾ ਆਪਣਾ ਚੱਲੀ ਜਾਂਦਾ, ਘੋਲ ਘੋਲ ਚ ਬਾਈ ਇਹਨੂੰ ਨਾ ਮਾਰ ਲਿਓ, ਗਰਮੀ ਦਾ ਮਹੀਨਾ ਹੈ। ਵੀਡੀਓ ਵੀਰ ਮੇਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ। ਆਪਣਾ ਕੋਈ ਮਕਸਦ ਨਹੀਂ ਰਹਿੰਦਾ ਵਿਊ ਲੈਣ ਦਾ। ਕੱਲ੍ਹ ਪਰਸੋਂ ਕਿਸੇ ਵੀਰ ਦੀਆਂ ਮੱਝਾਂ ਮਰ ਗਈਆਂ ਹਨਾ, ਸੁਣਿਆ ਸੀਗਾ, ਚਲ ਆਪਾਂ ਨੂੰ ਵੀਡੀਓ ਪਾਉਣ ਦਾ ਵੀ ਹੱਕ ਬਣਦਾ। ਬਾਕੀ ਹੋਰ ਜਾਗਰੂਕ ਕਰੂੰਗਾ ਬਾਈ ਜਿੰਨਾ ਵੀ ਹੋ ਸਕਿਆ, ਜਿੰਨਾ ਵੀ ਇਹ ਜਾਗਰੂਕ ਕਰੂੰਗਾ ਹੋ ਸਕਿਆ, ਕਿਉਂਕਿ ਮੁੜ ਕੇ ਮੇਰੇ ਵਰਗੇ ਫੋਨ ਲੈ ਕੇ ਜਿਹਦੀਆਂ ਮਰੀਆਂ ਬੱਕਰੀਆਂ ਹੁੰਦੀਆਂ ਉਹਦੇ ਘਰੇ ਜਾ ਕੇ ਖੜ੍ਹ ਜਾਂਦੇ ਆ। ਫਿਰ ਲੋਕਾਂ ਦਾ ਕੀ ਕੰਮ ਹੁੰਦਾ ਵੀ ਆਹ ਕਰ ਦੋ, ਹੈਲਪ ਕਰ ਦੋ, ਫਲਾਨਾ ਕਰ ਦੋ, ਧਿਉਂਕਾ ਕਰ ਦੋ। ਹੈਲਪ ਬਾਈ ਕਰ ਦੋ, ਕੋਈ ਗੱਲ ਨਹੀਂ, ਵਕਤ ਪੈ ਜਾਂਦਾ, ਚੰਗਾ ਮਾੜਾ ਵਕਤ ਆ ਜਾਂਦਾ, ਪਰ ਯਾਰ ਕੰਮ ਕਰ ਦਿੰਦੀਆਂ ਆਪਣੀਆਂ ਕੋਈ ਅੱਖਾਂ ਨਹੀਂ ਫੁੱਟੀਆਂ ਹੁੰਦੀਆਂ। ਤੇ ਵੀਰ ਧਿਆਨ ਨਾਲ ਕੰਮ ਕਰ ਲਿਆ ਕਰੋ, ਖਾਸ ਕਰਕੇ ਹੁਣ ਤਾਂ ਪਾਣੀ ਆ ਮੇਨ, ਚਰਾਈ ਚਰੂਈ ਤਾਂ ਹੁਣ ਖਤਮ ਵਾਲਾ ਕੰਮ ਹੀ ਆ ਹਨਾ। ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।